ਸਾਧ ਸੰਗਤ, ਬਾਬਾ ਬੰਦਾ ਸਿੰਘ ਬਹਾਦਰ ਜੀ ਜਦੋਂ ਫਰੁਖਸੀਅਰ ਬਾਦਸ਼ਾਹ ਨੇ ਕੈਦ ਕਰਕੇ ਦਿੱਲੀ ਵਿੱਚ ਬਾਬਾ ਜੀ ਨੂੰ ਰੱਖਿਆ ਹੋਇਆ ਸੀ, ਸੌ ਸੌ ਸਿੰਘਾਂ ਦਾ ਜਥਾ ਹਰ ਰੋਜ਼ ਸ਼ਹੀਦ ਕੀਤਾ ਜਾਂਦਾ ਸੀ। ਇੱਕ ਚੜ੍ਹਦੀ ਉਮਰ ਦਾ ਨੌਜਵਾਨ ਜਿਹਦਾ ਨਵਾਂ ਵਿਆਹ ਹੋਇਆ ਸੀ, ਉਹਦੀ ਮਾਤਾ ਆਉਂਦੀ ਹੈ, ਆ ਕੇ ਬਾਦਸ਼ਾਹ ਨੂੰ ਕਹਿੰਦੀ ਹੈ, ਬਾਦਸ਼ਾਹ ਮੇਰੇ ਪੁੱਤਰ ਦਾ ਕੋਈ ਕਸੂਰ ਨਹੀਂ, ਮੇਰੇ ਪੁੱਤਰ ਨੂੰ ਨਾ ਮਾਰੀ। ਬਾਦਸ਼ਾਹ ਕਹਿੰਦਾ, ਮਾਤਾ ਤੇਰਾ ਪੁੱਤਰ ਮੂੰਹੋਂ ਕਹਿ ਦੇਵੇ ਬਈ ਮੈਂ ਸਿੰਘ ਨਹੀਂ, ਉਹਨੂੰ ਛੱਡ ਦਿਆਂਗੇ। ਜਦੋਂ ਸਾਧ ਸੰਗਤੋ ਮਾਤਾ ਆਈ, ਉਹ ਜਿਹੜਾ ਬੱਚਾ ਸੀ ਸ਼ਹੀਦੀ ਵਾਲੇ ਜਥੇ 'ਚ ਖੜਾ ਸੀ, ਉਹਦੀ ਮਾਂ ਆ ਕੇ ਕਹਿਣ ਲੱਗੀ, ਪੁੱਤ ਤੇਰੀ ਜਾਨ ਬਖਸ਼ ਦੇਣਗੇ, ਤੈਨੂੰ ਨਹੀਂ ਮਾਰਨਗੇ। ਕਹਿੰਦੇ ਕਿਉਂ? ਕਹਿੰਦੀ ਪੁੱਤ ਇੱਕ ਗੱਲ ਕਹਿ ਦੇ ਤੂੰ ਮੂੰਹੋਂ, ਬਸ ਨਿੱਕੀ ਜਿਹੀ ਗੱਲ ਕਹਿਣੀ ਹੈ ਵੀ ਮੈਂ ਸਿੰਘ ਨਹੀਂ ਗੁਰੂ ਦਾ। ਉਹ ਸਿੰਘ ਨਾਂ ਸੀ ਉਹਦਾ ਭੀਮਾ ਸਿੰਘ। ਕਹਿੰਦੇ ਉਹ ਪਰਾਂ ਹੋ ਕੇ ਖੜ ਗਿਆ, ਕਹਿੰਦਾ ਕਿਹੋ ਜਿਹੀ ਤੂੰ ਮਾਂ ਏ ਜਿਹੜੀ ਮੈਨੂੰ ਮੇਰੇ ਧਰਮ ਤੋਂ ਡਲਾਉਣ ਆਈ ਏ। ਕਹਿੰਦੇ ਮਾਂ ਇਹ ਨਹੀਂ ਹੋ ਸਕਦਾ। ਜਿਹੜੇ ਜਲਾਦ ਸੀ ਕਹਿੰਦੇ ਓਏ ਆਪਣੇ ਆਪ ਤੇ ਤਰਸ ਕਰ, ਆਪਣੀ ਮਾਂ ਵੱਲ ਵੇਖ, ਕੀ ਲੈਣਾ ਤੂੰ ਸਿੱਖੀ ਤੋਂ? ਕਹਿੰਦਾ ਨਾ। ਕਹਿੰਦੇ ਮੂੰਹੋਂ ਕਹਿ ਦੇ ਇੱਕ ਵਾਰੀ ਮੈਂ ਗੁਰੂ ਦਾ ਸਿੰਘ ਨਹੀਂ। ਕਹਿੰਦਾ ਨਾ, ਇਹ ਨਹੀਂ ਹੋ ਸਕਦਾ। ਮੈਂ ਤਾਂ ਸਿੰਘ ਹਾਂ ਕਲਗੀਆਂ ਵਾਲੇ ਦਾ, ਜੀ ਮੈਂ ਤਾਂ ਸਿੰਘ ਹਾਂ ਕਲਗੀਆਂ ਵਾਲੇ ਦਾ, ਮਾਤਾ ਮੇਰੀ ਝੂਠ ਬੋਲਦੀ, ਸਿੰਘ ਹਾਂ ਕਲਗੀਆਂ ਵਾਲੇ ਦਾ, ਮਾਤਾ ਮੇਰੀ ਝੂਠ ਬੋਲਦੀ।
ਸਿੰਘ ਹਾਂ ਕਲਗੀਆਂ
ਵਾਲੇ ਦਾ,
ਮਾਤਾ ਮੇਰੀ ਝੂਠ ਬੋਲਦੀ, ਮੈਂ ਤਾਂ ਸਿੰਘ ਹਾਂ ਕਲਗੀਆਂ ਵਾਲੇ ਦਾ, ਮਾਤਾ ਮੇਰੀ ਝੂਠ
ਕਲਗੀਆਂ ਵਾਲੇ ਦਾ।
ਮਾਤਾ ਮੇਰੀ ਝੂਠ ਬੋਲਦੀ, ਮੈਂ ਤਾਂ ਸਿੰਘ ਹਾਂ ਕਲਗੀਆਂ ਵਾਲੇ ਦਾ, ਮਾਤਾ ਮੇਰੀ ਝੂਠ ਬੋਲਦੀ।
ਮੈਂ ਤਾਂ ਸਿੰਘ ਹਾਂ ਕਲਗੀਆਂ ਵਾਲੇ ਦਾ, ਮਾਤਾ ਮੇਰੀ ਝੂਠ ਬੋਲਦੀ। ਮੈਂ ਤਾਂ ਸਿੰਘ ਹਾਂ ਕਲਗੀਆਂ ਵਾਲੇ ਦਾ, ਮਾਤਾ ਮੇਰੀ ਝੂਠ, ਮਾਤਾ ਮੇਰੀ ਝੂਠ ਬੋਲਦੀ।
ਮੈਂ ਤਾਂ ਸਿੰਘ ਹਾਂ ਕਲਗੀਆਂ ਵਾਲੇ ਦਾ, ਮਾਤਾ ਮੇਰੀ ਝੂਠ ਬੋਲਦੀ। ਮੈਂ ਤਾਂ ਸਿੰਘ ਹਾਂ ਕਲਗੀਆਂ ਵਾਲੇ ਦਾ, ਮਾਤਾ ਮੇਰੀ ਝੂਠ ਬੋਲਦੀ। ਮੈਂ ਤਾਂ ਸਿੰਘ ਹਾਂ ਕਲਗੀਆਂ ਵਾਲੇ ਦਾ, ਮਾਤਾ ਮੇਰੀ ਝੂਠ ਬੋਲਦੀ। ਮੈਂ ਤਾਂ ਸਿੰਘ ਹਾਂ ਕਲਗੀਆਂ ਵਾਲੇ ਦਾ, ਮਾਤਾ ਮੇਰੀ ਝੂਠ ਬੋਲਦੀ।
ਉਹ ਜਲਾਦ ਦੇ ਕੋਲ ਜਾ ਕੇ ਕਹਿੰਦੇ, ਜਲਾਦਾ ਦੇਰ ਨਾ ਕਰ, ਲੈ ਮੇਰਾ ਸਿਰ ਪਹਿਲਾਂ ਵੱਢ ਦੇ। ਐ ਸਿਰ ਰੱਖ ਦਿੱਤਾ ਥੰਮਲੇ ਤੇ, ਜਲਾਦ ਨੇ ਵਾਰ ਕੀਤਾ, ਸਿਰ ਧੜ ਨਾਲੋਂ ਵੱਖ ਕਰ ਦਿੱਤਾ, ਸਿੰਘ ਸ਼ਹੀਦ ਹੋ ਗਿਆ। ਉਹ ਤਾਕਤ ਕਿਹਦੀ ਸੀ? ਉਹ ਤਾਕਤ ਸੀ ਅੰਮ੍ਰਿਤ ਦੀ, ਦਸ਼ਮੇਸ਼ ਪਿਤਾ ਦੇ ਬਖਸ਼ੇ ਹੋਏ ਖੰਡੇ ਬਾਟੇ ਦੇ ਅੰਮ੍ਰਿਤ ਦੀ। ਇੱਕ ਗੱਡੀ ਨੰਬਰ ਹੈ ਚਾਰ ਬੱਤੀ ਤਰਾਨਵੇਂ ਨੜਿਨਵੇਂ ਗੱਡੀ ਹੈ ਜੀ, ਉਹ ਪਾਸੇ ਕੀਤੀ ਜਾਵੇ ਤੇ ਸਾਧ ਸੰਗਤ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਤੇ ਸਾਧ ਸੰਗਤ ਜੀ, ਉਹ ਤਾਕਤ ਸੀ ਅੰਮ੍ਰਿਤ ਦੀ, ਕਲਗੀਧਰ ਦੇ ਅੰਮ੍ਰਿਤ ਦੀ, ਜਿਨ੍ਹਾਂ ਨੇ ਸਾਧ ਸੰਗਤ ਰਹਿਮਤਾਂ ਕੀਤੀਆਂ। ਦਸ਼ਮੇਸ਼ ਪਿਤਾ ਮੈਂ ਕੀ ਆਖਾਂ ਕੀ ਅਸਰ ਦਿਖਾਇਆ ਅੰਮ੍ਰਿਤ ਨੇ, ਮਰ ਚੁੱਕਾ ਸੀ ਭਾਰਤ ਸਦੀਆਂ ਤੋਂ, ਸਾਹ ਮੁੜ ਕੇ ਪਾਇਆ ਅੰਮ੍ਰਿਤ ਨੇ। ਅਸੀਂ ਮੋਏ ਸਾਂ, ਅਸੀਂ ਮੁੱਕੇ ਸਾਂ, ਸਾਨੂੰ ਅਮਰ ਬਣਾਇਆ ਅੰਮ੍ਰਿਤ ਨੇ। ਅਸੀਂ ਗਿੱਦੜਾਂ ਵਾਂਗਰ ਜਿਉਂਦੇ ਸਾਂ, ਸਾਨੂੰ ਸ਼ੇਰ ਬਣਾਇਆ ਅੰਮ੍ਰਿਤ ਨੇ।
ਅੰਮ੍ਰਿਤ
ਸਾਧ ਸੰਗਤ ਜੀ, ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਸਾਹਮਣੇ ਉਹ ਸਿੰਘ ਸ਼ਹੀਦ ਹੋ ਗਿਆ, ਮੌਤ ਨੂੰ ਗਲ ਲਾ ਲਿਆ, ਪਰ ਡੋਲੇ ਨਹੀਂ। ਕਿਉਂ? ਜਥੇਦਾਰ ਤਕੜਾ ਸੀ। ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਨੇ ਕਲਗੀਧਰ ਦੇ ਹੱਥੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਸਾਧ ਸੰਗਤ ਜੀ, ਆਪਾਂ ਇਹੀ ਬੇਨਤੀ ਹੈ, ਗੁਰੂ ਵਾਲੇ ਬਣੀਏ। ਸ਼੍ਰੀ ਹਜੂਰ ਬਾਬਾ ਸਾਹਿਬ ਸਿੰਘ ਜੀ ਮਹਾਰਾਜ ਦੀ ਫੌਜ ਵਿੱਚ ਚੌਦਾਂ ਹਜ਼ਾਰੀ ਚੌਦਾਂ ਹਜ਼ਾਰ ਸਿੰਘ ਨਾਲ ਰਹਿੰਦਾ ਸੀ ਬਾਬਾ ਜੀ ਦੇ। ਐਸਾ ਬਾਬਾ ਸਾਹਿਬ ਸਿੰਘ ਮਹਾਰਾਜ ਨੇ ਉਹ ਖੰਡਾ ਬਾਟਾ ਚੁੱਕਿਆ, ਦੇਸ਼ ਦੇ ਕੋਨੇ ਕੋਨੇ 'ਚ ਜਾ ਕੇ ਅੰਮ੍ਰਿਤ ਸੰਚਾਰ ਕਰਾਏ। ਸਾਧ ਸੰਗਤ ਜੀ, ਇਸ ਧਰਤੀ ਤੇ ਵੀ ਸ਼ਹੀਦਾਂ ਦਾ ਲਹੂ ਡੁੱਲਿਆ। ਸਤਿਗੁਰ ਕਿਰਪਾ ਕਰੇ, ਆਪਾਂ ਮਹਾਂਪੁਰਖਾਂ ਦੇ ਪਿਆਰ 'ਚ ਜੁੜ ਬੈਠੇ ਆਂ। ਧੰਨ ਧੰਨ ਬਾਬਾ ਸਾਹਿਬ ਸਿੰਘ ਜੀ, ਤੇਰੀ ਮਹਿਮਾ ਕਹੀ ਨਾ ਜਾਏ। ਧੰਨ ਧੰਨ ਬਾਬਾ ਸਾਹਿਬ ਸਿੰਘ ਜੀ, ਜੋ ਜੰਮ ਤੋਂ ਲੈਣ ਛਡਾਏ। ਸਾਧ ਸੰਗਤ ਜੀ, ਇਹੀ ਬੇਨਤੀ ਹੈ, ਆਪਾਂ ਗੁਰੂ ਵਾਲੇ ਬਣੀਏ ਭਾਈ। ਜਿਹੜੇ ਅੰਮ੍ਰਿਤ ਨਹੀਂ ਛਕਿਆ, ਜਿਨ੍ਹਾਂ ਨੇ ਅੰਮ੍ਰਿਤ ਛਕੋ। ਜ਼ਰੂਰੀ ਬੇਨਤੀ, ਨੌ ਜੂਨ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਅਸਥਾਨ ਤੇ ਜੋ ਵਿਸ਼ੇਸ਼ ਗੁਰਮਤਿ ਸਮਾਗਮ ਹੋ ਰਿਹਾ, ਹਰ ਸਾਲ ਸੱਤ ਤੇ ਨੌ ਜੂਨ ਨੂੰ ਮਨਾਈਦਾ। ਤੇ ਇਸ ਵਾਰੀ ਅੰਮ੍ਰਿਤ ਦਾ ਬਾਟਾ ਤਿਆਰ ਹੋਏਗਾ ਤੇ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਅੰਮ੍ਰਿਤ ਛਕਣਾ ਭਾਈ ਜ਼ਰੂਰ ਅੰਮ੍ਰਿਤ ਛਕੋ। ਸਤਿਗੁਰ ਬਾਝੋ ਗੁਰ ਨਹੀਂ ਕੋਈ, ਨਗੁਰੇ ਕਾ ਹੈ ਨਾਉ ਬੁਰਾ। ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ। ਸੱਚੇ ਪਾਤਸ਼ਾਹ ਕਿਰਪਾ ਕਰਨ। ਸਾਧ ਸੰਗਤ, ਅੱਜ ਬੜੀ ਲੋੜ ਹੈ, ਕਿਸੇ ਧੜੇ 'ਚ ਪੈਣ ਦੀ ਲੋੜ ਨਹੀਂ, ਗੁਰੂ ਗ੍ਰੰਥ ਸਾਹਿਬ ਦੇ ਮਗਰ ਲੱਗ ਜੋ, ਮਹਾਂਪੁਰਖਾਂ ਦੀ ਸੰਗਤ ਕਰੀਏ। ਬਾਬਾ ਜੀ ਕਿੰਨਾ ਯਤਨ ਕਰਦੇ ਨੇ ਭਾਈ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਵੋ। ਸੋ ਮਹਾਰਾਜ ਕਿਰਪਾ ਕਰੇ, ਸਾਧ ਸੰਗਤ ਗੁਰੂ ਮਹਾਰਾਜ ਦੇ ਦਰਸਾਏ ਹੋਏ ਮਾਰਗ ਤੇ ਚੱਲੀਏ। ਧੰਨਵਾਦ ਸਾਰੀ ਸੰਗਤ ਦਾ, ਸੰਤ ਬਾਬਾ ਪ੍ਰਿਤਪਾਲ ਸਿੰਘ ਜੀ, ਸਮੂਹ ਪ੍ਰਬੰਧਕਾਂ ਦਾ ਤੇ ਸ਼੍ਰੀ ਹਜੂਰ ਬਾਬਾ ਬਾਬਾ ਸਰਬਜੋਤ ਸਿੰਘ ਬੇਦੀ ਸਾਹਿਬ, ਸਾਡੀ ਗੁਰੂ ਨਾਨਕ ਮਿਸ਼ਨ ਸੰਸਥਾ ਦੇ ਜਿੰਨੇ ਮੈਂਬਰ ਸਾਹਿਬਾਨ ਬੈਠੇ, ਸਭ ਦਾ ਧੰਨਵਾਦ। ਸਾਧ ਸੰਗਤ ਜੀ, ਭਾਈ ਹਰਦੀਪ ਸਿੰਘ ਜੀ ਹੋਰੀ ਬਹੁਤ ਰਸ ਭਿੰਨਾ ਕੀਰਤਨ ਕਰਦੇ ਨੇ। ਸਾਧ ਸੰਗਤ, ਗੁਰੂ ਚੜ੍ਹਦੀ ਕਲਾ ਬਖਸ਼ੇ। ਇਤਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਆਉਣ ਵਾਲਾ ਸਮਾਂ ਆਪਾਂ ਜਥੇ ਕੋਲੋਂ ਲਾਹਾ ਲੈਣਾ। ਸੋ ਸਾਧ ਸੰਗਤ ਜੀ, ਜਿੱਥੇ ਜਿੱਥੇ ਵੀ ਸੰਗਤ ਜਿਹੜੇ ਸੇਵਾ ਨੇ, ਵਧੀਆ ਗੱਲ ਹੈ, ਤੇ ਜਿਹੜੇ ਭਾਈ ਐਵੇਂ ਹੀ ਬਾਹਰ ਫਿਰ ਆ ਕੇ ਦੀਵਾਨ ਚ ਗੁਰੂ ਗ੍ਰੰਥ ਸਾਹਿਬ ਦੇ ਪਿਆਰ ਚ ਬੈਠੀਏ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਸਾਧ ਸੰਗਤ ਜੀ, ਆ ਇੱਕ ਧਾਰਨਾ ਪੜ੍ਹੇ ਗੱਜ।
ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ।
ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ।
ਡੁੱਲਦਾ ਖੂਨ ਸ਼ਹੀਦਾਂ ਦਾ,
ਤਕਦੀਰ ਬਦਲਦੀ ਕੌਮਾਂ ਦੀ। ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ।
ਰੰਬੀਆਂ ਨਾਲ ਖੋਪਰ ਲੈ ਜਾਂਦੇ, ਰੰਬੀਆਂ ਨਾਲ ਖੋਪਰ ਲੈ ਜਾਂਦੇ।
ਰੰਬੀਆਂ ਨਾਲ ਖੋਪਰ ਲੈ ਜਾਂਦੇ, ਰੰਬੀਆਂ ਨਾਲ ਖੋਪਰ ਲੈ ਜਾਂਦੇ।
ਰੰਬੀਆਂ ਨਾਲ ਖੋਪਰ ਲੈ ਜਾਂਦੇ,
ਖੋਪਰ ਲੈ ਜਾਂਦੇ।
ਰੰਬੀਆਂ ਨਾਲ ਖੋਪਰ ਲੈ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ। ਰੰਬੀਆਂ ਨਾਲ ਖੋਪਰ ਲੈ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ।
ਰੰਬੀਆਂ ਨਾਲ ਖੋਪਰ ਲੈ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ। ਰੰਬੀਆਂ ਨਾਲ ਖੋਪਰ ਲੈ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ। ਰੰਬੀਆਂ ਨਾਲ ਖੋਪਰ ਲੈ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ। ਰੰਬੀਆਂ ਨਾਲ ਖੋਪਰ ਲੈ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ।
ਹਾਂਜੀ ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਤ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਗਿਆਨੀ ਗੋਪਾਲ ਸਿੰਘ ਜੀ ਹੋਰਾਂ ਦਾ ਧੰਨਵਾਦ, ਸਾਰੀ ਸੰਗਤ ਦਾ, ਭਾਈ ਹਰਪਾਲ ਸਿੰਘ ਜੀ, ਭਾਈ ਜੋਗਮਨ ਸਿੰਘ, ਸਾਰੇ ਗੁਰਮੁਖ ਪਿਆਰਿਆਂ ਦਾ। ਸੋ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਸਾਧ ਸੰਗਤ ਜੀ ਆਓ ਸਾਰੇ ਮਾਰਗ ਤੇ ਚੱਲੀਏ, ਆਉਣ ਵਾਲੇ ਜਥਿਆਂ ਕੋਲੋਂ ਲਾਹਾ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।